ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ 'ਤੇ ਸਵਾਗਤ ਕਰਦੇ ਹਾਂ ਸਾਡੇ ਜੁੜੇ ਚੈਨਲ ਤੋਂ ਫਿਰ ਤੋਂ। ਪਰਮਾਤਮਾ ਤੁਹਾਡੇ ਚਰਨਾਂ ਵਿੱਚ ਤੁਹਾਨੂੰ ਤਰੱਕੀ ਹਮੇਸ਼ਾ ਬਖਸ਼ਦਾ ਰਹੇ, ਤੁਹਾਨੂੰ ਹਮੇਸ਼ਾ ਜੋ ਕਿ ਅੰਦਰੋਂ ਤੰਦਰੁਸਤੀ ਵਾਲਾ ਸਰੀਰ ਦਿੰਦਾ ਰਹੇ। ਅਤੇ ਅੱਜ ਗੱਲ ਕਰਦੇ ਹਾਂ ਅਸੀਂ ਫੋਨਸ ਦੇ ਜੋ ਕਿ ਨੁਕਸਾਨ ਬਾਰੇ। ਇਸ ਦੇ ਥੋੜ੍ਹੇ ਬਹੁਤੇ ਫਾਇਦੇ ਨੇ, ਪਰੰਤੂ ਬਾਹਲੇ ਨਹੀਂ ਹੈਗੇ। ਅਤੇ ਗੱਲ ਕਰਦੇ ਹਾਂ ਅਸੀਂ ਫੋਨਸ ਦੀ, ਜੋ ਕਿ ਸਾਡੇ ਕੋਲ ਟੱਚ ਸਕਰੀਨ। ਅੱਜ ਅਸੀਂ ਫੋਨ ਦੇਖ ਰਹੇ ਹਾਂ ਟੱਚ ਸਕਰੀਨ ਵਾਲੇ, ਇਹ ਲਗਭਗ ਦਸ ਪੰਦਰਾਂ ਸਾਲ ਤੋਂ ਦੇਖੇ ਹੋਏ ਨੇ। ਜਦੋਂ ਵੀ ਇਨਸਾਨ ਕਰੋਨਾ ਦੇ ਜੋ ਕਿ ਦੌਰ ਵਿੱਚ, ਜਦੋਂ ਵੀ ਕਰੋਨਾ ਆਇਆ ਦੋ ਹਜ਼ਾਰ ਉੱਨੀ ਵਿੱਚ, ਤਾਂ ਉਦੋਂ ਦੋ ਹਜ਼ਾਰ ਵੀਹ ਵਿੱਚ, ਉੱਨੀ ਵੀਹ ਵਿੱਚ ਹੀ ਆਇਆ ਸੀ, ਅਤੇ ਉਦੋਂ ਤੋਂ ਜੋ ਕਿ ਛੋਟੇ ਬੱਚਿਆਂ ਦੇ ਜੋ ਕਿ ਹੱਥ ਵਿੱਚ ਫੋਨ ਆ ਗਏ, ਉਹ 'ਤੇ ਉਹਨਾਂ ਸਕੂਲਾਂ ਦਾ ਕੰਮ ਮਿਲਣ ਲੱਗ ਗਿਆ ਔਨਲਾਈਨ। ਅਤੇ ਉਸ ਤੋਂ ਬਾਅਦ ਇਹ ਜ਼ਿੰਦਗੀ ਜੋ ਕਿ ਉਹਨਾਂ ਦੀ ਹੈ ਫੋਨ 'ਤੇ ਹੀ ਗੁਜ਼ਰਨ ਲੱਗ ਪਈ ਹੈ। ਅਤੇ ਛੋਟੇ ਬੱਚਿਆਂ ਨੂੰ ਫੋਨ ਜੋ ਕਿ ਘੱਟੋ ਘੱਟ ਵਰਤਣ ਦਿਆ ਕਰੋ, ਕਿਉਂਕਿ ਉਹਨਾਂ ਦੀ ਨਿਗ੍ਹਾ 'ਤੇ ਬਹੁਤ ਡੂੰਘਾ ਅਸਰ ਪਵੇਗਾ। ਜੇਕਰ ਉਹਨਾਂ ਨੇ ਇਸ ਫੋਨ ਨੂੰ ਜੋ ਕਿ ਸਕੂਲ ਦੇ ਮ ਕੰਮ ਤੱਕ ਰੱਖਿਆ ਤਾਂ ਉਹਨਾਂ ਦੀ ਠੀਕ ਹੈ, ਨਹੀਂ ਤਾਂ ਉਹਨਾਂ ਦੀ ਜੋ ਕਿ ਨਿਗ੍ਹਾ ਉਹ ਵੀ ਕਮਜ਼ੋਰ ਹੋ ਸਕਦੀ ਹੈ ਅਤੇ ਉਹਨਾਂ ਦੀ ਜੋ ਕਿ ਦਿਮਾਗ 'ਤੇ ਵੀ ਇਸਦਾ ਡੂੰਘਾ ਅਸਰ ਪੈ ਸਕਦਾ। ਅਤੇ ਛੋਟੇ ਬੱਚਿਆਂ ਤੋਂ ਹਮੇਸ਼ਾ ਇਸਨੂੰ ਦੂਰ ਰੱਖੋ। ਜਾਂ ਇੱਕ ਗੱਲ ਹੋਰ ਕਿ ਹਮੇਸ਼ਾ ਇਸ ਨੂੰ ਵਰਤਦੇ ਸਮੇਂ ਲਗਭਗ ਇੱਕ ਦੋ ਫੁੱਟ ਦੂਰੀ ਬਣਾ ਕੇ ਰੱਖੋ, ਤਾਂ ਕਿ ਇਸ ਦੇ ਜੋ ਇਸ ਵਿੱਚ ਨਿਕਲਣੀਆਂ ਕਿਰਨਾਂ ਨੇ, ਰੇਜ਼ ਨੇ, ਉਹ ਤੁਹਾਡੀ ਅੱਖਾਂ ਤੱਕ ਨਾ ਪਹੁੰਚਣ, ਨਾ ਕਿ ਤੁਹਾਡੀ ਅੱਖਾਂ ਤੱਕ ਜੋ ਕਿ ਰੌਸ਼ਨ ਨਾਲ ਕੋਈ ਉੱਤੇ ਪ੍ਰਭਾਵ ਪਾ ਸਕਣ। ਇਸ ਨਾਲ ਤੁਹਾਡੀ ਨਿਗਾਹ ਜੋ ਕਿ ਕਮਜ਼ੋਰ ਹੋ ਸਕਦੀ ਹੈ ਅਤੇ ਤੁਹਾਨੂੰ ਜੋ ਕਿ ਚਾਰੇ ਪਾਸੇ ਸਿਰਫ ਹਨੇਰਾ ਹੀ ਦਿਖਣਾ ਸ਼ੁਰੂ ਹੋ ਜਾਵੇਗਾ। ਇਸ ਦੇ ਚੀਜ਼ਾਂ ਖਾਸ ਧਿਆਨ ਰੱਖੋ। ਬਾਕੀ ਇਸ ਦੇ ਫਾਇਦੇ ਕੀ ਨੇ? ਇੱਕ ਤਾਂ ਇਹ ਫਾਇਦਾ ਕਿ ਇਹ ਜੋ ਕਿਸੇ ਜੋ ਕਿ ਤੁਹਾਨੂੰ ਕੋਈ ਵੀ ਕੰਮ ਹੋਵੇ ਫੋਨ ਦਾ ਜਾਂ ਜੋਬ ਦਾ ਕੁਝ ਵੀ, ਉਹ ਠੀਕ ਹੈ। ਅਤੇ ਸਿਲੇਬਸ ਬੱਚਿਆਂ ਦਾ ਜਾਂ ਪੜ੍ਹਾਈ ਬੱਚਿਆਂ ਦੀ। ਅਤੇ ਹਮੇਸ਼ਾ ਚਾਰਜ ਨੂੰ ਹਮੇਸ਼ਾ ਲਾ ਕੇ ਰੱਖਿਆ ਕਰੋ, ਤਾਂ ਕਿ ਸਭ ਬਹੁਤਾ ਪਟਾਕਾ ਨਾ ਪੈ ਜਾਵੇ। ਅਸੀਂ ਅਸੀਂ ਪੂਰੀ ਅਪਡੇਟ ਦੂਜੀ ਵੀਡੀਓ ਸਾਂਝੀ ਕੀਤੀ ਹੈ। ਧੰਨਵਾਦ।